ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਘਣੀਏ ਆਏ ਸੀ ਜੀ। ਘਣੀਆ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਜੀ ਤੇ ਭਗਤੇ ਦੇ ਨੀਅਰ ਆ ਜੀ, ਭਗਤਾ ਦੇ ਨੇੜੇ ਆ ਜੀ। ਤੇ ਬਾਈ ਕੋਲੇ ਤੁਹਾਨੂੰ ਕਹਾਣੀ ਬਾਈ ਦੀ ਬਹੁਤ ਲੰਮੀ ਹੈ ਜੀ, ਸ਼ਾਰਟ 'ਚ ਦੱਸਾਂਗੇ। ਬਹੁਤ ਬੰਦੇ ਨੇ ਜ਼ਿੰਦਗੀ ਨਾਲ ਸੰਘਰਸ਼ ਕੀਤਾ ਤੇ ਟੌਪ ਦੇ ਪਸ਼ੂ ਬਾਈ ਕੋਲੇ ਕਿਸੇ ਟਾਈਮ ਰਹੇ ਆ ਤੇ ਅੱਜ ਵੀ ਹੈਗੇ ਆ, ਤੁਹਾਨੂੰ ਦਿਖਾਵਾਂਗੇ ਜੀ ਟੌਪਰ ਗਾਵਾਂ। ਤੇ ਸਨਮਾਨਿਤ ਤਾਂ ਬਾਈ ਯਕੀਨ ਮੰਨੋ ਵੀ ਹੁਣ ਤੱਕ 35 ਵਾਰੀ ਸਨਮਾਨਿਤ ਹੋ ਚੁੱਕਿਆ ਜੀ, ਪੰਚਾਇਤ ਵੱਲੋਂ, ਮੇਲਿਆਂ 'ਚ, ਬਾਹਰ ਦੇ ਡਾਕਟਰਾਂ ਵੱਲੋਂ। ਪ੍ਰਦੂਸ਼ਣ ਜਿਹੜਾ ਸਰਟੀਫਿਕੇਟ ਮਿਲਦਾ ਵੀ 2011 ਤੋਂ ਲੈ ਕੇ ਹੁਣ ਤੱਕ ਬਾਈ ਨੇ ਪਰਾਲੀ ਨਹੀਂ ਸਾੜੀ ਜੀ, ਕੋਈ ਅੱਗ ਨਹੀਂ ਲਾਈ। ਮੰਨ ਲਓ ਵੀ ਵਾਤਾਵਰਨ ਮੰਨ ਲਓ ਸਹੀ ਰੱਖਣ ਵਾਸਤੇ ਪਿਆਰ ਕਰਨ ਵਾਲੇ ਬੰਦਿਆਂ ਚੋਂ ਬਾਈ ਆਉਂਦੇ ਆ ਤੇ ਸਨਮਾਨਿਤ ਹੋ ਚੁੱਕੇ ਆ।
ਪ੍ਰੇਮੀ।
ਸਾਰੇ ਸਰਟੀਫਿਕੇਟ ਇਹਨਾਂ ਦੇ ਕੋਲੇ ਆ ਜੀ, ਠੀਕ ਹੈ। ਆਹ ਗਾਂ ਤੇ ਮੇਨ ਆਏ ਸੀ। ਅੱਜ ਆਪਣਾ ਟੂਰ ਸੀਗਾ ਜੀ ਬਠਿੰਡੇ ਦਾ, ਮਾਨਸਾ ਦਾ। ਜਿਵੇਂ ਤੁਹਾਨੂੰ ਪਤਾ ਹੀ ਆ ਆਪਾਂ ਟੂਰ ਕਰਦੇ ਆ ਜੀ, ਠੀਕ ਹੈ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਮੇਰੇ ਨੰਬਰ 9815844096 ਤੇ ਮੰਨ ਲਓ ਤੁਸੀਂ ਹੈਲੋ ਲਿਖ ਕੇ ਤੇ ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ। ਬਾਈ ਵੀ ਆਪਣੇ ਟੂਰ ਗਰੁੱਪ 'ਚ ਐਡ ਸੀ ਜੀ। ਆਪਾਂ ਟੂਰ ਅੱਜ ਇੱਥੋਂ ਹੀ ਸ਼ੁਰੂ ਕੀਤਾ, ਠੀਕ ਹੈ। ਇਸ ਤੋਂ ਬਾਅਦ ਮਲੂਕੇ ਵਾਲੀ ਜਾ ਕੇ ਬਠਿੰਡਾ ਸਾਰਾ ਕਵਰ ਕਰਾਂਗੇ ਜੀ, ਠੀਕ ਹੈ ਜੀ। ਗੱਲ ਕਰਾਂਗੇ ਇਹ ਗਾਂ ਦੀ ਜੀ ਮੇਨ, ਜਿਹੜੀ ਆ ਗਾਂ ਤੁਹਾਨੂੰ ਸਾਹਮਣੇ ਦਿਖਾ ਰਹੇ ਆ। ਕਿੰਨਵੇਂ ਸੂਏ ਬਾਈ ਜੀ ਇਹ ਗਾਂ?
ਇਹ ਗਾਂ ਤਕਰੀਬਨ ਬਾਈ ਯਾਰ ਵੀ 14ਵੇਂ ਸੂਏ ਤਾਂ ਹੈਗੀ ਹੈਗੀ ਹੈ।
14ਵੇਂ ਸੂਏ ਆ ਜੀ ਹੈਂ।
ਹੈਗੀ ਹੈ।
ਠੀਕ ਹੈ ਜੀ।
ਹੁਣ
ਤੇ ਕਿੰਨੇ ਵਾਰੀ ਟੋਪਰ ਰਹਿ ਚੁੱਕੀ ਹੈ ਜੀ ਹੁਣ ਤਾਈਂ? ਆਪਾਂ ਸਰਟੀਫਿਕੇਟ ਦਿਖਾ ਦਈਏ।
ਇਹ ਸਰਟੀਫਿਕੇਟ ਦੇ ਲਓ ਜੀ, ਤਕਰੀਬਨ 5 ਵਾਰ ਰਹਿ ਚੁੱਕੀ ਹੈ ਜੀ।
ਅੱਛਾ, ਪੰਜ ਵਾਰੀ ਰਹਿ ਚੁੱਕੀ ਹੈ।
ਹਾਂ, ਯਕੀਨ ਮੰਨੋ ਬਾਈ ਇਹ ਤਾਂ ਨਾ ਵੀ ਪੈਨਸ਼ਨ ਵੀ ਲੱਗੀ ਹੈ ਉਸ ਨੂੰ, ਉਹ ਵੀ ਤੁਹਾਨੂੰ ਦਿਖਾ ਦੂੰਗਾ।
ਹਾਂਜੀ। ਆਹ ਦੇਖੋ ਜੀ, ਸਾਹੀਵਾਲ ਗਾਂ ਸਭ ਤੋਂ ਵਧੀਆ ਕਾਫ ਰੈਲੀ ਸਾਹੀਵਾਲ, ਠੀਕ ਹੈ ਜੀ। ਇਹ ਦੂਜਾ ਸਥਾਨ ਆ ਜੀ, ਇਹ ਤਾਂ ਆਹ ਗਾਂ ਦਾ ਜੀ, ਠੀਕ ਹੈ।
ਹਾਂ।
ਆਹ ਦੇਖੋ, ਆਹ ਦੁੱਧ ਆ ਜੀ ਇਹਦਾ। ਫਰੀਦਕੋਟ ਚ ਬਾਈ ਕਹਿੰਦੇ ਵੀ ਆਪਣੀ ਪਹਿਲੀ ਗਾਂ ਸੀਗੀ ਇਹ ਜਿਨ੍ਹਾਂ ਨੇ ਦੁੱਧ ਦਿੱਤਾ। ਬਾਈ ਦਾ ਨਾਂ ਸੁਖਪਾਲ ਸਿੰਘ ਜੀ, ਠੀਕ ਆ, ਪਿੰਡ ਲਿਖਿਆ ਹੋਇਆ, ਠੀਕ ਆ। ਮੱਝ ਵੀ ਸਨਮਾਨਤ ਵਾਲੀ ਆ ਜੀ ਦੀ ਗਾਂ। ਇਹ ਤੁਸੀਂ ਦੇਖੋ ਵੀ 14ਵਾਂ ਸੂਆ ਗਾਂ ਜੀ, ਤੇ ਗਾਂ ਦੀ ਬਾਈ ਕਹਿੰਦਾ ਪੈਨਸ਼ਨ ਲੱਗੀ ਰਹੀ ਹੈ। ਇਹਦਾ ਕੀ ਸਿਸਟਮ ਹੁੰਦਾ ਬਾਈ ਪੈਨਸ਼ਨ ਦਾ, ਕਿਵੇਂ ਲਾਈ ਉਹਨਾਂ ਨੇ?
ਬਾਈ ਪਤਾ ਤਾਂ ਮੈਨੂੰ ਵੀ ਨਹੀਂ ਲੱਗਿਆ ਇਹਦਾ।
ਅੱਛਾ ਜੀ।
ਜਾਂ ਤਾਂ ਦੇਸੀ ਗਾਵਾਂ ਕਰਕੇ ਉਹਨਾਂ ਨੇ ਪੈਨਸ਼ਨ ਲਾਈ ਸੀ।
ਪੈਨਸ਼ਨ ਲਾਈ ਸੀ, ਠੀਕ ਹੈ ਜੀ।
ਠੀਕ ਹੈ ਨਾ ਵੀ ਬਾਈ ਐਵੇਂ ਕਹਿੰਦੇ 500 ਰੁਪਏ ਮਹੀਨੇ ਦਾ ਆਉਂਦਾ ਸੀਗਾ।
ਕਿੰਨੇ ਪੈਸੇ ਦਿੰਦੇ ਸੀ ਤੁਹਾਨੂੰ ਮਹੀਨੇ ਦੇ? 500 ਰੁਪਏ ਮਹੀਨੇ ਦਾ ਜੀ।
ਹਾਂ, ਉਹ ਕਹਿੰਦੇ ਨਾ ਫਿਰ ਦਾ ਚਪੇੜਾ ਵੀ ਬਥੇਰਾ।
ਕਿੰਨੀ ਹਾਂ, ਕਿੰਨੀ ਉਮਰ ਤੱਕ ਲੱਗੀ ਰਿਹਾ ਮਤਲਬ ਕਿੰਨੇ?
ਬਾਈ ਇਹ 2000 ਜਦੋਂ ਮੰਨ ਕੇ ਬਾਦਲ ਸਰਕਾਰ ਸੀਗੀ, ਉਦੋਂ ਤੋਂ ਲਾ ਕੇ ਤੇ ਇਹ 2021 ਤੱਕ ਲੱਗੀ ਰਹੀ ਹੈ।
ਹਾਂ ਹਾਂਜੀ, ਠੀਕ ਹੈ ਜੀ।
ਹਾਂ, ਫਿਰ
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਇਹ ਗਾਂ ਤਿਆਰ ਕਰਨ ਵਾਸਤੇ? ਬਰੀਡ ਲਈ ਕਿਵੇਂ ਆਏ ਜੀ ਸ਼ੁਰੂ ਚ?
ਬਰੀਡ ਤਾਂ ਬਈ ਆਏ ਆ ਵੀ ਉਹ ਮੈਂ ਨਾਮਧਾਰੀ ਦਾ ਕਾਕਾ ਜਾਣਦੀ ਕੂਕਿਆਂ ਦਾ, ਵੀ ਸਾਡੇ ਭੈਣੀ ਸਾਹਿਬ ਦੇ ਵਿੱਚ ਸਾਹੀਵਾਲ ਗਾਂ ਹੈ, ਉਹ ਤਾਂ ਗੰਗਾ ਆਪਣੇ ਹਰਿਆਣੇ ਚ ਹੈ, ਉੱਥੋਂ ਮੈਂ ਬਰੀਡ ਲੈ ਕੇ ਆਇਆ ਸੀ ਜੀ।
ਠੀਕ ਹੈ ਜੀ। ਸਾਹੀਵਾਲ ਗਾਵਾਂ, ਠੀਕ ਹੈ ਜੀ। ਹਰਿਆਣੇ ਚ, ਹਾਂਜੀ, ਉੱਥੋਂ ਬਰੀਡ ਲੈ ਕੇ ਆਏ ਸੀ, ਠੀਕ ਹੈ।
ਹਾਂ ਹਾਂ,
ਇਹ ਵੱਛੀ ਲਿਆਏ ਸੀ ਉੱਥੋਂ ਤੁਸੀਂ? ਇਹ ਗਾਂ, ਅੱਛਾ, ਗਊ ਹੀ ਲੈ ਕੇ ਆਏ ਸੀ, ਠੀਕ ਹੈ ਜੀ।
ਨਹੀਂ ਗਊ ਹੀ ਲਿਆਇਆ ਸੀ ਮੈਂ। ਹਾਂ, ਉਹ
ਕਿੰਨਾ ਦੁੱਧ ਦਿੱਤਾ ਇਹਨੇ ਜੀ?
ਇਹਨੇ ਵੀਰੇ ਆਪਣਾ ਜਾਂਦੇ ਉੱਥੇ ਤਾਂ ਜਦ 18 ਲੀਟਰ ਨੂੰ ਚਵਾਈ ਕਰਾਤੀ ਆਪਾਂ ਸਰਕਾਰੀ ਟੈਂਡ, ਉਦੋਂ 5 ਮਹੀਨੇ ਗੱਭਣ ਸੀ, ਗੱਭਣ ਹੋਏ ਤਾਂ ਫਰਕ ਵੀ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਵੈਸੇ ਇਹਨੇ ਮੇਰੇ ਕੋਲ ਤਕਰੀਬਨ 22 ਲੀਟਰ ਦੁੱਧ ਦੇਤਾ ਮੌਜ ਨਾਲ।
ਹਾਂ, 22 ਲੀਟਰ ਦੁੱਧ ਦਿੱਤਾ।
ਹਾਂ ਹਾਂ, 14ਵੇਂ ਸੂਏ।
ਠੀਕ ਹੈ ਜੀ। 14ਵੇਂ ਸੂਏ ਹੋ ਗਈ ਹੈ ਜੀ। ਹੈ, ਹੁਣ ਇਹਦੇ ਕੀ ਦਿੱਕਤ ਆ ਰਹੀ ਹੈ ਜੀ? ਹੁਣ
ਹੁਣ ਬਾਈ ਯਾਰ ਮੈਂ ਜਦੋਂ ਟੀਕਾ ਭਰਾਉਂਦਾ ਸੀ, ਡਾਕਟਰ ਇਹ ਕਹਿੰਦਾ ਸੀ ਵੀ ਇਹਦੇ ਨਾਲ ਗੱਲ ਨਹੀਂ ਪਾਸ ਹੁੰਦੀ।
ਕੰਨ ਨਹੀਂ ਪਾਸ ਹੁੰਦੀ। ਠੀਕ ਹੈ ਜੀ।
ਹਾਂ, ਮੇਨ ਦਿੱਕਤ ਆਹੀ ਸੀਗੀ।
ਅੱਛਾ, ਮੰਨ ਲਓ 1.5 ਸਾਲ ਇਹਨੂੰ ਸੂਈ ਨੂੰ ਹੋ ਗਿਆ ਜੀ।
ਹੋ ਗਿਆ, ਹੋ ਗਿਆ, ਹੋ ਗਿਆ।
ਦੁੱਧੋਂ ਡਰਾਈ ਹੈ ਜੀ ਹੁਣ?
ਹਾਂ, ਦੋ ਡਰਾਈ ਹੈ ਬਾਈ।
ਠੀਕ ਹੈ ਜੀ। ਕੀ ਪ੍ਰੋਬਲਮ ਆਈ ਬਾਈ?
ਹਾਂ
ਥੋੜੇ ਜਿਹੇ ਹੁਣ ਪਸ਼ੂ ਲਿੱਸੇ ਆ ਜਿਵੇਂ ਤੁਹਾਡੇ ਬਈ, ਪਸ਼ੂਆਂ ਦੀ ਘਾਟ ਵੀ ਹੈ, ਕੀ ਹੁਣ ਤੱਕ ਕਿੰਨਾ ਕੁ ਤੁਸੀਂ ਮੈਨੂੰ ਦੱਸਿਆ ਵੀ ਇਹ ਫੋਨ ਤੇ ਵੀ ਨੁਕਸਾਨ ਬਹੁਤ ਹੋਇਆ ਆਪਣਾ।
ਨਹੀਂ ਬਾਈ ਯਾਰ ਮੇਰੀ ਨਾ ਸੰਘਰਸ਼ ਤਾਂ ਬਾਈ ਮੇਰਾ ਬਾਹਲਾ ਲੰਬਾ ਸੀ। ਮੇਰੇ ਨਾ ਵੀ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ,
ਠੀਕ ਹੈ ਜੀ। ਠੀਕ ਹੈ ਬਾਈ।
ਉਹਦੇ ਵਿੱਚ ਤਕਰੀਬਨ ਮੇਰੇ ਪਰਦੇ ਫਟ ਗਏ ਸੀ ਅੱਖਾਂ ਦੇ।
ਪਰਦੇ ਫਟ ਗਏ। ਠੀਕ ਹੈ ਜੀ।
ਹਾਂ, ਫਿਰ ਆਈ ਐ ਨਾ ਬਾਈ ਯਾਰ ਤੁਸੀਂ ਆਪ ਸਿਆਣੇ ਹੋ, ਉਹ ਜਦੋਂ ਮਤਲਬ ਕਿ ਮੇਨ ਬੰਦਾ ਹੀ ਮੰਨ ਲਾ ਘਰ ਦੇ ਵਿੱਚੋਂ ਖਤਮ ਹੋ ਜਾਏ ਤਾਂ ਫਿਰ ਬੜੀ ਦਿੱਕਤ ਆਉਂਦੀ ਹੈ।
ਹਾਂਜੀ, ਹਾਂ, ਬਾਕੀ ਪੈਸੇ ਲੱਗਣ ਲੱਗ ਜਾਣ।
ਤੇ ਹਾਂ, ਉਸ ਪਰਮਾਤਮਾ ਦੀ ਮਿਹਰ ਆ ਵੀ ਚਲੋ ਉਹਨੇ ਵਾਪਸ ਕਰਤੇ, ਉਹਦਾ ਸ਼ੁਕਰਾਨਾ ਹੈ, ਹਨਾ।
ਹਾਂ, ਸ਼ੁਕਰਾਨਾ। ਹਾਂਜੀ ਹਾਂਜੀ। ਤੁਸੀਂ ਦੱਸਦੇ ਸੀ ਵੀ ਮੇਰੀ ਗੁੜੀਆ ਤੇ ਅਸੀਂ ਵੀ 40 ਦਿਨ ਤੁਸੀਂ।
ਹਾਂ, ਮੇਰੀ ਗੁੜੀਆ 41 ਦਿਨ ਮੇਰੇ ਸਰਾਣੇ ਬੈਠੀ ਰਹੀ ਹੈ, ਮੈਨੂੰ ਦਵਾਈ ਪਾਉਂਦੀ ਰਹੀ ਹੈ ਦਿਨ ਪਰ ਰਾਤ।
ਅੱਛਾ ਜੀ,
ਬੇਟੀ ਮੇਰੀ 9 ਸਾਲ ਦੀ ਸੀ ਉਸ ਟਾਈਮ ਦੇ ਵਿੱਚ, ਦਿਨ ਪਰ ਰਾਤ, ਦਿਨ ਪਰ ਰਾਤ ਦਵਾਈ ਸ਼ੁਰੂ ਰੱਖੀ ਆ ਉਹਨੇ, ਅੱਧੇ ਅੱਧੇ ਘੰਟੇ ਬਾਅਦ ਦਵਾਈ ਪਾਉਂਦੀ ਸੀ।
ਠੀਕ ਹੈ ਜੀ। ਮੰਨ ਲਓ ਨਾ ਤੁਸੀਂ ਸੁੱਤੇ ਨਾ ਹੋ, ਅੱਧੇ ਘੰਟੇ ਬਾਅਦ, ਹਾਂ, ਅੱਧੇ ਘੰਟੇ ਬਾਅਦ ਦਵਾਈ ਪੈਂਦੀ ਸੀ। ਠੀਕ ਹੈ ਜੀ।
ਹਾਂ,
ਤੇ ਪਸ਼ੂਆਂ 'ਚ ਕੀ ਹੁਣ ਤੱਕ ਤੁਹਾਨੂੰ ਲਾਸ ਹੋਇਆ ਜੀ? ਮੰਨ ਕੇ ਚਲੋ
ਲੈਫਟ ਸਕੈਨ ਦੇ ਵਿੱਚ ਨਾ ਬਾਈ ਮੇਰੇ ਤਕਰੀਬਨ ਇੱਕ ਦੋ ਦੋ ਕਰਕੇ ਪਸ਼ੂ ਚਾਰ ਵੀ ਇਕੱਠੇ ਮਰ ਗਏ, ਉਹਦੇ 17 ਡੰਗਰ ਭਰ ਗਏ ਸੀ।
17 ਡੰਗਰ ਮਰ ਗਏ ਜੀ। ਹੈ, ਮੰਨ ਲਓ ਕਰੀਬ ਕਰੀਬ ਤੁਹਾਡੇ ਕੋਲੇ 22 23 ਡੰਗਰ ਸੀਗੇ ਹੈ।
ਹਾਂ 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 ਹਾਂ, ਬਾਹਰ ਸੀ ਤਾਂ ਉੱਥੇ ਨਾ ਮੈਂ ਚਾਚਾ ਕੈਨੇਡਾ ਗਿਆ ਵਾ, ਉਹ ਕੈਨੇਡਾ ਹੀ ਰਹਿੰਦਾ ਗਾ, ਉੱਥੇ ਉਹ ਥਾਂ ਬਹੁਤ ਖੁੱਲਾ ਐਵੇਂ ਕਹਿ ਦਈਏ।
ਤੇ ਉੱਧਰ ਬਾਹਰ ਸੀ ਕਿਤੇ ਜੀ ਥਾਂ ਉਹ? ਠੀਕ ਹੈ ਜੀ। ਅੱਛਾ ਜੀ,
ਉਹ ਕਹਿੰਦਾ ਯਾਰ ਵੀ ਊਂ ਥਾਂ ਐਵੇਂ ਘਾਹ ਹੋ ਗਿਆ ਸੌ ਕੁਛ ਹੁੰਦਾ, ਤੂੰ ਉੱਥੇ ਨਾਲੇ ਉਹਦੇ ਖੁਰਨੀ ਵਧੀਆ ਸਾਰਾ ਕੁਛ ਸੈੱਟ ਹੋਇਆ ਵਾ ਉੱਥੇ, ਉੱਥੇ ਬੰਨੇ ਵੀ ਸੀ।
ਥਾਂ ਬਹੁਤ ਖੁੱਲਾ ਹੈ। ਠੀਕ ਹੈ ਜੀ। ਤੇ ਆਪਣੀ ਇਹ ਸਾਹੀਵਾਲ ਗਾਂ ਤੋਂ ਤੇ ਇਹ ਤੋਂ ਬਿਨਾ ਕੋਈ ਜਿਵੇਂ ਆਪਣੀ ਹੋਰ ਵੀ ਪਸ਼ੂ ਕੋਈ ਟੋਪਰ ਰਿਹਾ ਜੀ?
ਹਾਂਜੀ, ਇੱਕ ਤਾਂ ਮੱਝ ਆ ਗਈ ਜੀ ਆਹ, ਇਹ ਖਲੀ ਦੀ ਧੀ ਹੈ ਜੀ, ਖਲੀ ਦੀ ਧੀ ਹੈ।
ਇੱਕ ਮੱਝ ਜੀ ਆਹ ਸਾਹਮਣੇ ਨਾ। ਠੀਕ ਹੈ ਜੀ। ਖਲੀ ਦਿੱਤੀ ਹੈ ਜੀ। ਠੀਕ ਹੈ। ਇਹ ਕਿਹੜੇ ਮੇਲੇ ਚ ਆਈ ਹੈ ਜੀ?
ਇਹ ਆਪਣੇ ਇੱਥੇ ਇਹ ਫਰੀਦਕੋਟ ਆਈ ਹੈ ਜੀ, ਫਰੀਦਕੋਟ ਹੀ ਹੈ ਜੀ।
ਇਹ ਫਰੀਦਕੋਟ ਆਈ ਹੈ ਜੀ। ਕਿੰਨਾ ਦੁੱਧ ਦਿੱਤਾ ਸੀ ਇਹਨੇ?
ਇਹਨੇ 21 ਕਿਲੋ 800 ਗ੍ਰਾਮ।
ਠੀਕ ਹੈ। ਤੇ ਇਹਦਾ ਕੋਈ ਆਪਣੇ ਝੋਟੀ ਝਾਟੀ ਹੋਈ ਤਿਆਰ ਜੀ?
ਨਹੀਂ ਬਾਈ ਜੀ, ਇਹਦੇ ਨਾ ਵੀ ਯਾਰ, ਝੋਟੀ ਸਪੈਰ ਹੋ ਗਈ ਸੀ। ਤੁਹਾਨੂੰ ਦੱਸਿਆ ਸੀ ਵੀ 17 ਡੰਗਰ ਟੋਟਲ 17 ਹੋ ਗਏ।
ਅੱਛਾ, ਐਕਸਪਾਇਰ ਹੋ ਗਈ ਸੀ। ਅੱਛਾ, ਉਹਦੇ ਚ ਉਹ ਵੀ ਹੋ ਗਈ ਸੀ ਹੈ।
ਹਾਂ, ਇੱਕ ਜਰਸੀ ਗਾਂ ਟੌਪ ਤੇ ਸੀਗੀ, ਉਹ ਵੀ ਆ ਗਈ ਸੀ, ਉਹ ਬਰੀਡ ਚ ਆ ਗਈ ਸੀ।
ਤੇ ਇੱਕ ਜਰਸੀ ਗਾਂ ਤੇ ਬੱਚੇ ਵੀ। ਅੱਛਾ ਜੀ, ਠੀਕ ਹੈ ਜੀ।
ਉਹਨੇ ਵੈਸੇ ਦੁੱਧ ਬਥੇਰਾ ਦਿੱਤਾ ਸੀ, ਪਰ ਦੁੱਧ ਜੇ ਥੋੜਾ ਜਾਂਦੀ ਉਹ ਫਿਰ ਉਦੋਂ ਵੀ ਟੌਪ ਤੇ ਦੁੱਧ ਪਿਆ ਵਾ, ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ। ਹਾਂ ਹਾਂ ਹਾਂ, ਸਹੀ ਹੈ, ਸਹੀ ਹੈ ਜੀ। ਫਿਰ ਵੀ ਤੁਸੀਂ ਕਹਿੰਦੇ ਆ ਵੀ ਕੰਮ ਨਹੀਂ ਛੱਡਿਆ, ਵੀ ਕੰਮ ਰੱਖਣਾ ਹੀ ਰੱਖਣਾ ਜੀ।
ਹਾਂ ਬਾਈ ਯਾਰ, ਹੁਣ ਬਾਈ ਹੋਰ ਕੋਈ ਸਾਧਨ ਹੈ ਨਹੀਂ।
ਹਾਂ,
ਵੈਸੇ ਮੇਰੇ ਕੋਲੇ ਐਵੇਂ ਕਦੇ ਆਰਗੈਨਿਕ ਫਾਰਮਰ ਆ ਮੈਂ, ਤੇ ਤਕਰੀਬਨ ਮਤਲਬ ਕਿ ਮੈਨੂੰ ਅਮਰੀਕਾ ਡਾਕਟਰ ਵੀ ਆ ਕੇ ਸਨਮਾਨਿਤ ਕਰਕੇ ਗਿਆ ਸੀਗਾ ਔਰ ਆਰਗੈਨਿਕ ਖੇਤੀ 'ਚ, ਤੇ ਫੁੱਲਾਂ ਦਾ ਕੰਮ ਵੀ ਹੈ ਆਪਣੇ ਕੋਲ।
ਠੀਕ ਹੈ ਜੀ। ਸਨਮਾਨਿਤ ਕਰ। ਠੀਕ ਹੈ, ਠੀਕ ਹੈ ਜੀ। ਅੱਛਾ, ਫੁੱਲਾਂ ਦਾ ਵੀ ਕੀਤਾ ਤੁਸੀਂ, ਮਤਲਬ ਪੈਗ ਫਾਰਮਿੰਗ ਵੀ ਕੀਤੀ ਹੈ ਨਾ?
ਹਾਂ, ਨਹੀਂ ਪੈਗ ਫਾਰਮ ਆਪਣੇ ਕੋਲ ਸਰਟੀਫਿਕੇਟ ਹੈ। ਮੈਂ ਜਾਂਦੀ ਟ੍ਰੇਨਿੰਗ ਟੋਟਲ ਆ ਮੇਰੇ ਕੋਲ ਟ੍ਰੇਨਿੰਗ, ਜਿਹੜੀ ਤੂੰ ਮੂੰਹੋਂ ਬੋਲੇਗਾ ਉਹ ਟ੍ਰੇਨਿੰਗ ਹੈਗੀ ਆ ਮੇਰੇ ਕੋਲ, ਐ ਮੰਨ ਲਾ।
ਸਰਟੀਫਿਕੇਟ ਹੈ। ਅੱਛਾ ਜੀ। ਅੱਛਾ, ਹਰੇਕ ਟ੍ਰੇਨਿੰਗ ਲਈ ਆ ਤੁਸੀਂ?
ਹਾਂ, ਜਿਵੇਂ ਬੱਕਰੀ ਦੀ, ਸੂਰਾਂ ਦੀ, ਖੁੰਬਾਂ ਦੀ, ਫੁੱਲਾਂ ਦੀ, ਜਿਹੜੀ ਤੂੰ ਬੋਲੇਗਾ ਮੂੰਹੋਂ ਮੇਰੇ ਕੋਲ ਤਕਰੀਬਨ ਹੈਗੀ ਆ।
ਅੱਛਾ ਜੀ, ਠੀਕ ਹੈ। ਪੰਚਾਇਤ ਵੱਲੋਂ ਵੀ ਸਨਮਾਨਿਤ ਹੋ ਚੁੱਕਿਆ ਹੈ।
ਪੰਚਾਇਤ ਵੱਲੋਂ।
ਪੰਚਾਇਤ ਵੱਲੋਂ ਮੰਨ ਲਓ ਚੰਗੇ ਜਿਹੜੇ ਇਨਸਾਨ ਆ ਉਹਨਾਂ ਦੇ ਜੀ, ਮੰਨ ਲਓ ਉਹ ਚੱਕਰ 'ਚ।
ਹਾਂ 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 ਜੀ, ਹਾਂ ਹਾਂ ਹਾਂ।
ਅੱਛਾ ਅੱਛਾ, ਠੀਕ ਹੈ ਜੀ। ਤੇ ਹੋਰ ਪਸ਼ੂ ਮੰਨ ਕੇ ਚੱਲੋ ਜਿਹੜੇ ਹੁਣ ਆਪਣੇ ਕੋਲੇ ਟੌਪਰ ਪਸ਼ੂ, ਇਹਨਾਂ ਚੋਂ ਮੱਝ ਤੇ ਗਾਂ ਤੋਂ ਬਿਨਾਂ ਕੋਈ ਹੈ ਜੀ ਕੋਈ?
ਨਹੀਂ, ਝੋਟੀ ਇਹ ਇੱਕ ਤਾਂ ਮੱਝ ਹੈ ਜੀ ਆਪਣੇ ਕੋਲ, ਇੱਕ ਉਹ ਹੈ, ਇੱਕ ਉਹ ਝੋਟੀ ਆ ਸਕਦੀ
ਵੀ ਜਿਹੜੇ ਅੱਜ ਆਪਣੇ ਕੋਲੇ ਖੜੇ ਹੋਣ? ਅੱਛਾ ਜੀ। ਅੱਛਾ, ਉਹ ਝੋਟੀ ਆ ਸਕਦੀ ਹੈ ਜੀ, ਗਾਂਹ ਨੂੰ ਆ ਸਕਦੀ ਹੈ।
ਆ ਜਾਨਵਰ।
ਠੀਕ, ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਯਾਰ ਮੇਰੇ ਖਿਆਲ ਨਹੀਂ, ਮੇਰੇ ਚਾਚੇ ਦੇ ਲੜਕੇ ਨੂੰ ਪਤਾ, ਉਹ ਡਾਕਟਰ ਆ ਨਾ।
ਅੱਛਾ ਅੱਛਾ ਜੀ।
ਹਾਂ, ਵੀ ਮੈਨੂੰ ਖਿਆਲ ਨਹੀਂ ਹੁਣ ਆਇਆ ਨਾ ਯਾਰ, ਥੋੜਾ ਜਿਹਾ ਦਿਮਾਗ ਵੀ ਬੰਦੇ ਦਾ ਅਪਸੈਟ ਹੋ ਜਾਂਦਾ ਜਦੋਂ ਬੰਦੇ ਸੈਕਿੰਡ ਈਅਰ।
ਹਾਂ, ਸਹੀ ਹੈ ਜੀ। ਤੇ ਨਿਗਾਹ ਦੀ?
ਪਰ ਨਾ ਸੰਘਰਸ਼ ਮੇਰਾ ਬਾਹਲਾ ਵੱਡਾ, ਬਾਹਲਾ ਵੱਡਾ ਸੰਘਰਸ਼।
ਅੱਛਾ ਅੱਛਾ, ਠੀਕ ਹੈ। ਹਾਂ, ਨਹੀਂ ਸਮਝ ਗਿਆ ਜੀ ਮੈਂ, ਤੁਸੀਂ ਫੋਨ ਤੇ ਵੀ।
ਹਾਂ, ਕਹਿੰਦੇ ਨਾ ਇੱਕ ਫਸਲਾਂ ਵੀ ਦੋ ਮਰ ਗਏ ਸੀਗੀਆਂ।
ਅੱਛਾ ਜੀ।
ਹਾਂ, ਵੀ ਇੱਕ ਤਾਂ 4 4.25 ਕਿੱਲੋ ਝੋਨਾ ਮਰ ਗਿਆ ਸੀਗਾ ਤੇ ਇੱਕ ਉਹ ਕਿਹੜਾ ਫੁੱਲ ਮਰ ਗਈ ਸੀ, ਕਿਹੜਾ ਸਬਜ਼ੀ ਮਰ ਗਈ।
ਠੀਕ ਹੈ ਜੀ।
ਮਤਲਬ ਐਂ ਆ ਵੀ ਮੈਂ ਅੱਖਾਂ ਰੂਹ ਨਹੀਂ ਕਰਨੀ, ਮੇਰਾ ਸਾਰਾ ਸਿਸਟਮ ਹੀ ਹਿੱਲ ਗਿਆ।
ਠੀਕ ਹੈ ਜੀ। ਸਾਰਾ ਸਿਸਟਮ ਹੀ ਹਿੱਲ ਗਿਆ।
ਚੱਲ ਐਂ ਆ ਵੀ ਹੁਣ ਪਰਮਾਤਮਾ ਨੂੰ ਵਾਪਸ ਕਰ ਦਿਓ, ਅਸੀਂ ਕਰਾਉਂਦਾ।
ਹਾਂ, ਉਹਦਾ ਸ਼ੁਕਰਾਨਾ, ਇਹਦਾ ਮੁੱਲ ਕੋਈ ਨਹੀਂ ਜੀ, ਇਹ ਤਾਂ ਫੇਰ ਵੀ ਆ ਜਾਣਗੇ ਪਸ਼ੂ ਤਾਂ ਚਲੋ।
ਹਾਂ, ਇਹਦਾ ਹੀ ਰਹਿ ਪਰ ਜ਼ਿੰਦਗੀ ਨਹੀਂ ਮਿਲਦੀ ਹੁੰਦੀ ਦੁਬਾਰਾ।
ਹਾਂ, ਜ਼ਿੰਦਗੀ ਨਹੀਂ ਮਿਲਦੀ ਸਹੀ, ਪਰ ਫੇਰ ਵੀ ਜ਼ਿੰਦਗੀ ਜਿੰਦਾਬਾਦ ਹੈ। ਤੁਹਾਨੂੰ ਕੋਈ ਹੌਸਲਾ ਰੱਖੋ, ਚੱਲੀ ਜਾਣਾ ਹੀ ਘਾਟੇ ਵਾਧੇ ਜ਼ਿੰਦਗੀ ਦੇ ਨਾਲ ਹੀ ਆ।
ਹਾਂ, ਵੀ ਹੌਸਲਾ ਰੱਖੋ ਯਾਰ, ਕੀ ਚੱਲੀ ਜਾਣਾ।
ਉਹ ਟਾਈਮ ਸੀ ਜਦੋਂ 22 ਸੀ, ਚੱਲ ਜੋ ਅੱਜ 6-7 ਆ ਤਾਂ ਕੋਈ ਨਹੀਂ, 22 ਤਾਂ ਫਿਰ ਵੀ ਹੋ ਹੀ ਜਾਣੇ ਆ ਜੀ।
ਹਾਂ,
ਤੇ ਇਹ ਬੱਚੀ ਆਪਣੀ ਜਨਮ ਤੋਂ ਹੀ ਨਹੀਂ ਦਿਸਦਾ ਜੀ ਇਹਨੂੰ?
ਨਹੀਂ, ਇਹਦਾ ਇਹ ਸੰਘਰਸ਼ ਹੈ ਇਹ ਨਾ, ਜਦੋਂ ਮੇਰੇ ਪਸ਼ੂ ਮਤਲਬ ਕਿ ਜਮਾਂ ਮੇਰੇ ਯਾਰ ਦੋਸਤ ਨੇ ਮੇਰੇ ਧੱਤ ਖਾਧਾ ਉਹ ਕਹਿੰਦੇ ਇਸ ਵੀ ਤੇਰੇ ਕੋਲ ਜਾਨ ਬੱਟਾ ਤਾਂ ਰਹਿ ਨਹੀਂ ਗਿਆ।
ਅੱਛਾ ਜੀ। ਠੀਕ ਹੈ ਜੀ।
ਪੁੱਛੋ ਤੋਂ ਯਾਰ ਦੋਸਤ ਮੇਰਾ, ਤੇ ਉਹਨੇ ਨਾ ਉਹ ਉਹਦੇ ਕਿਤੇ ਉਹ ਵਪਾਰੀ ਲੈ ਕੇ ਆਈ ਕੋਈ ਗਾਂ, ਉਹ ਗਾਂ ਵਿਚਾਰੀ ਘਰੇ ਆਉਣ ਸਾਰ ਗਾਂ ਮਰ ਗਈ ਸੀ।
ਅੱਛਾ ਜੀ। ਅੱਛਾ ਜੀ।
ਚਲੋ ਉਹਦਾ ਵਿਚਾਰਾ ਘਾਟਾ ਹੀ ਪਿਆ ਵਪਾਰੀ ਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਉਹਦੇ ਵਿੱਚ ਕਾਰਨ ਕੀ ਬਣਿਆ, ਉਹ ਕਹਿੰਦਾ ਯਾਰ ਕੱਲੀ ਵੱਛੀ ਨਾਲ ਵਿੜਕੀ ਜਾਂਦੀ ਹੈ। ਇਹ ਸਿਰਫ ਮੈਂ ਜਾਂਦੀ ਚੌਥੇ ਦਿਨ ਉਹਦੀ ਗਾਂ ਮਰ ਗਈ ਸੂਏ ਤੋਂ, ਤੇ ਤਿੰਨ ਦਿਨ ਇਹ ਮਾੜਾ ਦੁੱਧ ਵੀ ਨਹੀਂ ਪਿਆਇਆ ਉਹਨੇ।
ਅੱਛਾ ਜੀ। ਠੀਕ ਹੈ ਜੀ।
ਉਹ ਕਹਿੰਦਾ ਯਾਰ ਵੱਛੀ ਕੀ ਦੁੱਧ ਦਾ ਮੈਨੂੰ ਮੁੱਲ ਦਾ ਬੜਾ ਔਖਾ ਹੋਣਾ ਜੇ ਕੁਛ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਫਿਰ ਇਹਨੂੰ ਮੈਂ ਲਿਆਇਆ, ਇਹਨੂੰ ਫਿਰ ਮੈਂ ਕੁਛ ਸਾਰਕ ਵਗੈਰਾ ਦੇ ਕੇ ਜਾਂ ਹੋਰ ਚੀਜ਼ਾਂ ਦੇ ਕੇ ਇਹਨੂੰ ਮੈਂ ਪਾਲ ਲਿਆ, ਮੱਝ ਦਾ ਦੁੱਧ ਵੀ ਪਾਇਆ ਇਹਨੂੰ ਮੈਂ।
ਠੀਕ ਹੈ ਜੀ। ਪਾਲ ਲਿਆ। ਠੀਕ ਹੈ ਜੀ।
ਫਿਰ ਇਹਦੇ ਨਾਲ ਇੱਥੇ ਗੰਢਾਂ ਹੀ ਹੋ ਗਏ, ਥਲੇਰੀਆ ਹੋ ਗਿਆ, ਥਲੇਰੀਆ ਨਾਲ ਇਹਦੀ ਅੱਖਾਂ ਚਿੱਟੀਆਂ ਹੋ ਗਈਆਂ।
ਹਾਂ ਹਾਂ ਹਾਂ, ਥਲੇਰੀਆ ਹੋ ਗਿਆ ਜੀ। ਅੱਛਾ, ਉਹਦੇ ਨਾਲ ਹੋਇਆ ਜੀ ਹੈ।
ਹਾਂ, ਉਹਦੇ ਨਾਲ ਥਲੇਰੀਆ ਚਿੱਟੀਆਂ ਹੋ ਗਈਆਂ ਤੇ ਇਹਨੂੰ ਮਤਲਬ ਕਿ ਦਿਸਣ ਹਟ ਗਿਆ। ਮੈਨੂੰ ਕੋਈ ਬੰਦਾ ਕਹਿੰਦਾ ਨਸਵਾਰ ਪਾ ਦੇ।
ਅੱਛਾ ਜੀ।
ਨਸਵਾਰ ਹੁਣ ਬਾਈ ਯਾਰ ਜਦੋਂ ਕੋਈ ਬੰਦਾ ਇਨਸਾਨ ਟੁੱਟੇ ਉਹਦੇ ਚਾਰ ਫਿਰ ਭੱਜਦਾ ਹੀ ਹੈ, ਸਾਰਾ ਸੰਤਾਂ ਕੋਲੇ ਵੀ ਜਾਂਦਾ, ਕੁੱਲ ਵੀ ਉਹ ਛੱਡਦਾ ਨਹੀਂ ਯਾਰ, ਹਨਾ।
ਹਾਂ, ਭੱਜਦਾ ਭੱਜਦਾ ਸਹੀ। ਹਾਂਜੀ ਹਾਂਜੀ। ਹਾਂ, ਕੋਈ ਛੱਡਦਾ ਨਹੀਂ, ਸਹੀ ਆ। ਹਾਂਜੀ ਹਾਂਜੀ।
ਹੋਮ ਵਿੱਚ ਡਾਕਟਰ ਕੋਲੇ ਸਾਰਾ ਸੰਤਾਂ ਕੋਲੇ ਵੀ ਜਾਂਦਾ।
ਹਾਂਜੀ।
ਇਹਦੇ ਜਦੋਂ ਅੱਖਾਂ ਚਿੱਟੀਆਂ ਹੋ ਗਈਆਂ ਇਹਦੀਆਂ ਤੇ ਮੈਨੂੰ ਕਹਿੰਦਾ ਨਸਵਾਰ ਪਾ ਦੇ।
ਅੱਛਾ ਜੀ। ਠੀਕ ਹੈ ਜੀ।
ਜੇ ਨਸਵਾਰ ਪਾਤੀ ਤੇ ਬਾਈ ਇਹਦੇ ਨਾਲ ਅੰਦਰ ਜ਼ਖਮ ਹੋ ਗਿਆ, ਉਹ ਚਿੱਟਾ ਜ਼ਰੂਰ ਲੈ ਗਿਆ ਮੈਂ ਕਹਿੰਦੀ, ਪਰ ਜਦੋਂ ਜ਼ਖਮ ਹੋ ਗਏ ਬਾਈ ਜਾ ਅੰਦਰ ਕੀੜੇ ਪੈ ਗਏ।
ਜ਼ਖਮ ਹੋ ਗਿਆ। ਅੱਛਾ ਜੀ। ਅੱਛਾ।
ਹੋਰ ਜਦੋਂ ਕੀੜੇ ਪੈ ਗਏ ਮੇਰਾ ਵੀ ਮਨ ਫਿੱਕਾ ਪੈ ਗਿਆ। ਮੈਨੂੰ ਸਾਡੇ ਪਿੰਡ ਡਾਕਟਰ ਦਾ ਫੋਨ ਆ ਗਿਆ, ਕਹਿੰਦਾ ਕੀ ਗੱਲ ਆ ਰਹੇ ਨੇ ਪਾਰ ਨਿਕਾ ਮੈਂ ਨਹੀਂ ਹੈ, ਰੱਬ ਦਾ ਜੀ ਹੈ, ਜਿਹੜਾ ਕਿ ਜ਼ਿੰਦਗੀ ਜੋ ਜਿਉਂਦਾ।
ਅੱਛਾ। ਹਾਂ ਹਾਂ। ਜਾਊ ਹਾਂ।
ਫਿਰ ਮੈਂ ਕਹਿੰਦੀ ਫਿਰ ਨਾ ਮੈਨੂੰ ਧਿਆਨ ਚ ਆ ਗਿਆ ਮੇਰੇ, ਮੈਂ ਇਹਦੇ ਹਾਈਟੈਕ ਇੰਜੈਕਸ਼ਨ ਲਾ ਕੇ ਦੇ ਦਿੰਦਾ।
ਹਾਂਜੀ ਹਾਂਜੀ।
ਹਾਈਟੈਕ ਇੰਜੈਕਸ਼ਨ ਦਾ ਬਾਈ ਕੀੜੇ ਮਰ ਲੈ ਵੀ ਹੁਣ ਆਪਾਂ ਹੌਸਲਾ ਨਹੀਂ ਹਾਰ ਵੀ ਹੁਣ ਕੀੜੇ ਮਰ ਗਏ ਤੇ ਹੁਣ ਐਵੇਂ ਕਹਿੰਦੀ ਹੁਣ ਤੂੰ ਜਾਣੀ ਐ ਜੋ ਖੁੱਲੀ ਛੱਡਦਾ ਬਾਈ ਦੀ ਕਦੇ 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 ਕਦੇ।
ਕੀੜੇ ਮਰ ਗਏ। ਠੀਕ ਹੈ ਜੀ। ਹਾਂ ਹਾਂ, ਵੀ ਦੀਂਦਾ ਨਹੀਂ ਵਿਚਾਰੇ ਨੂੰ।
ਹਾਂ ਜੀ, ਨਾ ਨਹੀਂ ਗਾ।
ਤੇ ਪਰ ਜ਼ਖਮ ਜੁਖਮ ਸੈੱਟ ਕਰ ਲਏ ਤੁਸੀਂ।
ਹਾਂ, ਉਹ ਸੱਟ ਆ ਜਮਾ।
ਮੰਨ ਲਓ ਵੀ ਐ ਆਸ
ਇਹ ਤੇ ਯਕੀਨ ਮੰਨੇ, ਇਹ ਜਿਵੇਂ ਬੋਲਦਾ ਹੈ ਲੈ ਮੈਂ ਬੋਲ ਕੇ ਦਿਖਾ ਦਿੰਦਾ, ਮੇਰੇ ਮਗਰ ਤੁਰ ਪਊਗੀ, ਤੂੰ ਬੋਲ ਪਾ ਜਾਂ ਹੋਰ ਤੁਰ ਘੱਟ ਮੈਂ ਤੋਂ ਨਹੀਂ ਤੁਰਦੀ, ਕਿਉਂਕਿ ਅੰਦਰੋਂ ਮੋਹ ਆ ਉਹਦੇ ਤੇ ਵੀ ਮੇਰਾ ਬਾਜ ਨਿਸ਼ਾਨੇ ਤੇ
ਹਾਂਜੀ ਹਾਂਜੀ। ਠੀਕ। ਮੋਹ ਆ, ਹਾਂ। ਤੁਸੀਂ ਸਾਂਭੀ ਆ ਨਾ ਜੀ, ਫਿਰ ਸਾਂਭੀ ਆ ਤੁਸੀਂ, ਹਾਂ। ਤੇ ਆਪਣੇ ਜਿਹੜੇ ਪਸ਼ੂ ਐਕਸਪਾਇਰ ਹੋਏ ਆ ਜੀ, ਉਹਨਾਂ 'ਚ ਕਿੰਨੇ ਕੁ ਪਸ਼ੂ ਟੌਪਰ ਸੀ ਜਿਹੜੇ ਪੂਰੇ ਚੰਗੇ, ਸਾਰੇ ਚੰਗੇ ਹੀ ਸੀ?
ਨਹੀਂ, ਪਸ਼ੂ ਸਾਰੇ ਟੌਪਰ ਸੀ।
ਸਾਰੇ ਹੀ ਟੌਪਰ ਸੀ, ਹਾਂ।
ਟੌਪਰ ਸੀਗੇ।
ਠੀਕ ਹੈ ਜੀ।
ਅਸਲ ਤਾਂ ਟੌਪਰ ਉਹ ਬਣਦਾ ਬਾਈ ਜਿਹੜਾ ਜਹਾਂ ਚੈਂਪੀਅਨ ਆ ਜੀ।
ਹਾਂਜੀ ਹਾਂਜੀ ਹਾਂਜੀ।
ਘਰੇ ਵੈਸੇ ਸਾਰੇ ਚੈਂਪੀਅਨ।
ਹਾਂ, ਹਰੇਕ ਹੀ ਕਹਿੰਦਾ ਵੀ ਮੇਰੇ ਪਸ਼ੂ ਚੰਗੇ ਆ, ਸਹੀ ਹੈ ਗੱਲ ਤੁਹਾਡੀ।
ਹਨਾ, ਕੋਈ ਦਾ ਆਪਣਾ ਮਾੜਾ ਤਾਂ ਕਿਸੇ ਕੋਲੇ ਵੀ ਨਹੀਂ ਹਨਾ, ਸਾਈਕਲ ਵਾਲਾ ਵੀ ਕਹਿੰਦਾ ਯਾਰ।
ਹਾਂ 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 ਹਾਂ, ਕਿਸੇ ਕੋਲੇ ਵੀ ਨਹੀਂ, ਐਂਡ ਤਾਂ ਕਿਸੇ ਚੀਜ਼ ਦਾ ਹੈ ਹੀ ਨਹੀਂ ਜੀ, ਇਹ ਤਾਂ ਗੱਲ ਸਹੀ ਹੈ ਤੁਹਾਡੀ।
ਹਾਂ ਹਾਂ
ਪਰ ਮੰਨ ਕੇ ਚੱਲੋ ਵੀ ਟੌਪ ਦੇ ਪਸ਼ੂ ਸੀ ਤੇ ਬਹੁਤ ਵੱਡਾ ਘਾਟਾ ਸਮਝ ਲਓ, 17 ਪਸ਼ੂ ਜਾਣੇ, ਜੇ ਲੱਖ ਦਾ ਵੀ ਰੱਖ ਲਓ ਤਾਂ 20-22 ਲੱਖ ਦਾ ਤੁਹਾਨੂੰ ਘਾਟਾ ਪਿਆ ਹੀ ਹੈ ਜੀ।
ਹਾਂ ਹਾਂ।
ਹਾਂ ਹਾਂਜੀ,
ਬਾਕੀ ਐ ਨਾ, ਦੁੱਖ ਪਤਾ ਕੀ ਦਾ ਗਿਆ, ਉਹ ਜਿਹੜੇ ਪਸ਼ੂ ਲਏ ਸੀ ਨਾ, ਉਹ ਮੈਂ ਥੋੜੇ ਜਿਹੇ ਮਤਲਬ ਕਿ ਉਹ ਲਿਆ ਸੀ ਲੋਨ ਲੈ ਕੇ, ਪਰ ਵੀ ਉਹ ਜੇ ਉਹ ਪਸ਼ੂ ਚੱਲ ਜਾਂਦੇ ਚਲੋ ਉਹਦਾ ਗੱਲ ਵੱਖਰੀ ਸੀ, ਪਰ ਜਿਹੜੇ ਲੋਨ ਲੈ ਕੇ ਪਾਉਣੇ ਯਾਰ ਉਹਦੇ ਚ ਹੋਰ ਦੇਖ ਪਸ਼ੂ ਮਰੇ ਵੀ ਉਦੋਂ ਜਦੋਂ ਉਹਨਾਂ ਦਾ ਆਪਣਾ ਬੀਮਾ ਖਤਮ ਹੋ ਗਿਆ,
ਠੀਕ ਹੈ ਜੀ। ਹਾਂਜੀ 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 ਹਾਂਜੀ। ਅੱਛਾ, ਜਦੋਂ ਬੀਮਾ ਖਤਮ ਹੋ ਗਿਆ ਬਈ ਉਦੋਂ ਵੀ ਮਾੜੀ ਕਿਸਮਤ।
ਉਦੋਂ ਵੀ ਮਾੜੀ ਕਿਸਮਤ ਹੋ ਗਈ।
ਹਾਂ, ਵੀ ਜਦੋਂ ਰੱਬ ਕਹਿਣ ਦਾ ਮਤਲਬ ਵੀ ਮਾੜੇ ਦਿਨ ਆਏ ਤਾਂ ਇਕੱਠੇ ਹੀ ਆ ਗਏ।
ਨਹੀਂ, ਜੇ ਆਪਣੇ ਕੋਲ ਬੀਮਾ ਰਹਿੰਦਾ ਤੇ ਕੋਈ ਨਾ ਕੋਈ ਸਰਕਾਰ 60 70,000 70,000 ਜਾਨਵਰ ਪਾਉਂਦੀ ਸੀ ਉਦੋਂ।
ਹਾਂ, ਚੱਲ ਕੁਛ ਤਾਂ ਆਉਂਦਾ। ਹਾਂ ਹਾਂ, 17 ਛਿੱਕੀ 102 ਜੀ, ਸਮਝ ਲਓ ਕੋਈ 10 ਲੱਖ ਰੁਪਏ ਦਾ ਤੁਹਾਨੂੰ ਮਿਲਦਾ ਜੇ 60,000 ਵੀ ਪਸ਼ੂ ਦਾ ਦਿੰਦੇ ਤਾਂ।
ਮਿਲਦਾ ਹਾਂ
ਹਾਂ, ਕੁਛ ਤਾਂ ਮਿਲਦਾ, ਅੱਧੋ ਅੱਧ ਤਾਂ ਮਿਲਦਾ, ਕੋਈ ਪਸ਼ੂ ਲਿਆਉਣ ਜੋਗਾ ਹੁੰਦਾ ਬੰਦਾ।
ਹਾਂ।
ਫਿਰ ਇਹ ਪਸ਼ੂ ਉਹਨਾਂ ਚੋਂ ਹੀ ਹੈ ਕਿ ਬਾਅਦ ਚ ਲਿਆ ਜੀ ਕੋਈ ਉਹਨਾਂ ਚ?
ਨਹੀਂ ਬਾਈ, ਬਾਅਦ ਚ ਮੈਂ ਕੋਈ ਨਹੀਂ।
ਅੱਛਾ, ਉਹਨਾਂ ਚੋਂ ਹੀ ਹੈ, ਮੰਨ ਕੇ ਚਲੋ ਪ੍ਰਮਾਤਮਾ ਨੇ ਜਿਹੜੇ ਰੱਖਤੇ ਬਸ ਉਹੀ ਸਾਂਭ ਰਹੇ ਆ ਤੁਸੀਂ।
ਹਾਂ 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 ਹਾਂ, ਇੱਕ ਆਹ ਵੱਛੀ ਜ਼ਰੂਰ ਲਈ ਆ ਮੈਂ ਇਹਨੂੰ।
ਠੀਕ ਹੈ ਜੀ। ਅੱਛਾ, ਆਹ ਵੱਛੀ ਲਈ ਹੈ ਜੀ।
ਹਾਂ, ਇਹ ਜ਼ਰੂਰ ਲਈ।
ਠੀਕ ਹੈ। ਇੱਕ ਤੁਸੀਂ ਉਹ ਗਾਂ ਕਹਿੰਦੇ, ਉਹ ਤਾਂ ਆਹ ਗਾਂ ਬਈ ਹੁਣ ਇਹ ਬਾਈ ਜੀ ਕਹਿੰਦੇ ਵੀ ਇਹ ਗਾਂ 14ਵੇਂ ਸੂਏ ਆ ਜੀ।
ਨਹੀਂ ਹੈਗੇ ਜੀ।
ਦੇਖੋ ਬੰਦਾ ਵੈਸੇ ਝੂਠ ਤਾਂ ਨਹੀਂ ਮਾਰਦਾ, 14ਵੇਂ ਸੂਏ ਗਾਂ ਮੈਨੂੰ ਤਾਂ ਲੱਗੀ ਨਹੀਂ ਵੈਸੇ, ਇਹ ਕਹਿੰਦੇ ਵੀ 14ਵੇਂ ਸੂਏ ਗਾਂ ਜੀ ਇਹ, ਵੀ 2010 ਚ ਲਈ ਸੀ ਤੁਸੀਂ।
2010 ਚ ਲਈ ਸੀ, ਰੈਗੂਲਰ ਸੂਈ ਆ, ਬਾਕੀ ਆਪ ਹਿਸਾਬ ਨਾਲ 2025 ਚੱਲ।
ਠੀਕ ਹੈ ਜੀ। 2025 ਚੱਲਦਾ, ਹਾਂ, ਰੈਗੂਲਰ ਮਹੀਨੇ ਬਾਅਦ ਸਾਲ ਬਾਅਦ ਸੂ ਰਹੀ ਹੈ ਜੀ।
ਨਹੀਂ, ਬਾਕੀ ਸੂਈ ਵੀ ਲਿਆਂਦੀ ਨਾ ਉੱਥੋਂ ਦੀ,
ਅੱਛਾ, ਸੂਈ ਵੀ ਲਿਆਂਦੀ ਸੀ, 14ਵੇਂ ਸੂਏ ਆਏ ਹੈ।
ਉਹਦੇ ਦੱਸਣ ਮੁਤਾਬਕ ਜਾਂ 14 ਹੀ ਬਣ
ਹਾਂ, ਫਿਰ ਤੁਹਾਡੇ ਹਿਸਾਬ ਨਾਲ ਵੇਖ ਲਓ, ਜੇ ਪਹਿਲੇ ਸੂਏ ਵੀ ਲਿਆਏ ਹੋਏ ਤਾਂ ਫਿਰ 14ਵਾਂ ਤਾਂ ਹੋ ਹੀ ਗਿਆ, ਸਾਲ ਬਾਅਦ ਸੂ ਰਹੀ ਹੈਗਾ। ਹਾਂ, ਸਹੀ ਹੈ ਜੀ। ਮੰਨ ਲਓ ਸੰਘਰਸ਼ ਨਹੀਂ ਦੇਖੋ ਜੀ ਤੁਸੀਂ ਛੱਡਿਆ, ਇੰਨਾ ਕੰਮ ਬੰਦੇ ਨੇ ਮੰਨ ਕੇ ਚਲੋ ਇੰਨੇ ਵਿਪਤਾ ਵੀ ਪਈਆਂ, ਠੀਕ ਹੈ। ਜਿਹੜਾ ਘਾਟਾ ਜਿਹੜੀ ਚੀਜ਼ ਚੋਂ ਪਿਆ ਹੋਵੇ ਨਾ ਜੀ, ਉੱਥੋਂ ਹੀ ਪੂਰਾ ਹੁੰਦਾ, ਠੀਕ ਹੈ। ਹੁਣ ਬਾਈ ਕਹਿੰਦਾ ਵੀ ਪਸ਼ੂਆਂ ਚੋਂ ਹੀ ਆਪਾਂ ਕਰ ਸਕਦੇ ਹਾਂ, ਹੋਰ ਤਾਂ ਕੋਈ ਧੰਦਾ ਵੀ ਨਹੀਂ ਕਰ ਸਕਦੇ। ਫਿਰ ਵੀ ਅੱਜ ਇਹ ਸੰਘਰਸ਼ ਕਰ ਰਹੇ ਆ ਜ਼ਿੰਦਗੀ ਨਾਲ। ਮੈਨੂੰ ਨਹੀਂ ਲੱਗਦਾ ਕੋਈ ਬੰਦੇ ਨਾਲ ਇੰਨਾ ਇੰਨਾ ਘਾਟਾ ਹਰੇਕ ਥਾਂ ਤੋਂ ਪਿਆ ਤੇ ਬੰਦਾ ਕੋਈ ਚੀਜ਼ ਰੱਖ ਲੂ, ਨਹੀਂ ਬੰਦੇ ਨੂੰ ਹੁੰਦਾ ਵੀ ਯਾਰ ਚਲੋ ਇਹਨਾਂ ਦੇ ਵੀ ਪੈਸੇ ਵੱਟੋ ਦੇ ਵਿੱਚੋਂ ਪਰੇ, ਠੀਕ ਆ। ਪਰ ਅੱਜ ਵੀ ਬਾਈ ਜੀ ਉਹ ਜਿਵੇਂ ਐਡੀ ਚੰਗੀ ਗਾਂ ਵੇਖ ਰਹੇ ਆ ਤੁਸੀਂ ਸਾਹਮਣੇ ਸਾਹੀਵਾਲ ਜੀ, ਤੇ ਅੱਜ ਵੀ ਉਹਦੇ ਨਾਲ ਪੂਰਾ ਇਹਨਾਂ ਨੇ ਮੱਥਾ ਮਾਰਿਆ, 1.5 ਸਾਲ ਹੋ ਗਿਆ ਸੂਈ ਨੂੰ। ਚਲੋ ਮੱਝ ਦਾ ਗੱਭਣ ਹੈ ਜੀ, ਠੀਕ ਹੈ। ਇਹ ਉਹਨਾਂ ਕੋਲੇ ਟੌਪਰ ਗਾਂ ਜੀ, ਠੀਕ ਹੈ। ਤੁਹਾਨੂੰ ਦਿਖਾਵਾਂਗੇ ਤਿਆਰ ਹੋਈ ਵੀ ਗਾਂ ਬਹੁਤ ਚੰਗੀ ਹੈ। ਬਾਕੀ ਬਾਈ ਕੋਲੇ ਸਾਰੇ ਸਰਟੀਫਿਕੇਟ ਆ, ਤੁਹਾਨੂੰ ਇੰਨੇ ਦਿਖਾ ਨਹੀਂ ਸਕਦੇ, ਠੀਕ ਹੈ ਜੀ। ਆਹ ਦੇਖੋ ਸਨਮਾਨ ਪੱਤਰ ਤਾਂ ਬਹੁਤ ਹੈ ਇਹਨਾਂ ਕੋਲੇ, ਆ ਖੇਤੀਬਾੜੀ ਮਿਸ਼ਨ ਵਾਲੇ ਆ ਜੀ, ਠੀਕ ਹੈ। ਆਹ ਕੁਲਤਾਰ ਸਿੰਘ ਸੰਧਵਾਂ ਤੋਂ ਹੋਏ ਵੇ ਜੀ ਸਨਮਾਨ, ਠੀਕ ਹੈ ਜੀ। ਆਹ ਸਾਰੇ ਇਹਨਾਂ ਕੋਲੇ ਸਰਟੀਫਿਕੇਟ ਆ, ਦੇਖ ਲਓ ਤੁਸੀਂ।
ਸਰਟੀਫਿਕੇਟ ਹੋ ਗਿਆ ਯਾਰ। ਬਾਕੀ ਕੁਛ
ਆਹ ਡੇਅਰੀ ਵਿਕਾਸ ਵਿਭਾਗ ਦੀ ਟ੍ਰੇਨਿੰਗ ਆਈ ਇਹਨਾਂ ਨੇ ਲਈ ਵੀ ਹੈ, ਠੀਕ ਹੈ ਜੀ। ਆਹ ਪੈਗ ਫਾਰਮਿੰਗ ਦਾ ਜੀ, ਠੀਕ ਹੈ ਜੀ।
ਆ ਬੱਕਰੀ
ਆਹ ਇਹ ਬੱਕਰੀਆਂ ਵਾਲਾ ਆ ਗਿਆ ਜੀ। ਮੰਨ ਲਓ ਐ ਕੋਈ ਗੱਪ ਨਹੀਂ ਹੈਗਾ ਜੀ ਇਸ ਚੀਜ਼ 'ਚ, ਮੈਂ ਪਹਿਲਾਂ ਦੇਖਿਆ ਫੇਰ ਹੀ ਤੁਹਾਨੂੰ ਦਿਖਾਇਆ ਜੀ।
ਆ ਪ੍ਰਦੂਸ਼ਣ।
ਠੀਕ ਹੈ ਜੀ। ਆਹ ਪ੍ਰਦੂਸ਼ਣ ਕੰਟਰੋਲ ਵਾਲਾ ਜਿਹੜਾ ਤੁਹਾਨੂੰ ਦੱਸਿਆ ਵੀ ਇਹਨਾਂ ਨੇ ਅੱਜ ਤੱਕ ਅੱਗ ਨਹੀਂ ਲਾਈ ਜੀ ਪਰਾਲੀ ਨੂੰ 2011 ਤੋਂ ਲੈ ਕੇ ਜੀ। ਬਹੁਤ ਵਧੀਆ ਇਨਸਾਨ ਆ, ਚਲੋ ਪ੍ਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ ਜੀ। ਤੇ ਆਪਾਂ ਤਾਂ ਉਹ ਸਿਰਫ ਰਿਪੀਟਰ ਗਾਂ ਤੇ ਆਏ ਸੀਗੇ ਜੀ, ਇੱਕ ਆ ਬਾਈ ਦੀ ਆਹ ਗਾਂ ਤੇ ਇੱਕ ਉਹ ਆ ਜੀ। ਤੇ ਕੋਈ ਨਹੀਂ, ਕਰਾਂਗੇ ਹੱਲ ਉਹਦਾ, 100% ਗੱਭਣ ਕਰਾਂਗੇ ਜੀ ਗਾਂ ਨੂੰ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਜੀ। ਧੰਨਵਾਦ।